ਲੁਧਿਆਣੇ ਸ਼ਹਿਰ ਵਿੱਚ 18 ਤਰੀਕ ਨੂੰ ਪੈਟਰੋ ਮੇਲਾ ਲੱਗਣ ਜਾ ਰਿਹਾ ਹੈ। ਦੱਸ ਦਈਏ ਕਿ Ludhiana ਪੈਟਰੋਲ ਪੰਪ ਮਾਲਕਾਂ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਹੈ। ਉਹਨਾਂ ਨੇ ਕਿਹਾ, ਪੰਜਾਬ ਕਾਰਨੀਵਲ ਹੈ ਜਿਹੜਾ ਕਰਵਾਇਆ ਜਾ ਰਿਹਾ ਹੈ, ਸੂਬੇ ਭਰ ਤੋਂ ਜਿਹੜੇ ਡੀਲਰਸ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾ ਰਿਹਾ। ਸੋ Ludhiana ਦੇ ਵਿੱਚ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਵੱਲੋਂ ਪੱਤਰਕਾਰ ਵਾਰਤਾ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ 18 ਤਰੀਕ ਨੂੰ ਹੋਣ ਵਾਲੇ ਪੈਟਰੋਲ ਮੇਲੇ ਸੰਬੰਧੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ, ਇਸ ਕਾਰਨੀਵਲ ਮੇਲੇ ਦੇ ਵਿੱਚ ਸੂਬੇ ਭਰ ਤੋਂ ਡੀਲਰ ਹਿੱਸਾ ਲੈ ਰਹੇ ਨੇ। ਉਹਨਾਂ ਕਿਹਾ, ਇਸ ਵਿੱਚ ਕਈ ਮੁੱਦਿਆਂ ਤੇ ਵਿਚਾਰਾਂ ਹੋਣਗੀਆਂ, ਨਾਲ ਹੀ ਵੱਡੇ ਕੰਪਨੀ ਦੇ ਅਧਿਕਾਰੀ ਵੀ ਇਸ ਕਾਰਨੀਵਲ ਦੇ ਵਿੱਚ ਹਿੱਸਾ ਲੈਣਗੇ। ਵਿਸ਼ੇਸ਼ ਤੌਰ ਤੇ ਉਹਨਾਂ ਪੈਟਰੋਲ ਪੰਪਾਂ ਦੀ ਸੇਫਟੀ ਮੈਜ਼ਰਮੈਂਟ ਹੈ ਅਤੇ ਹੋਰਨਾਂ ਮੁੱਦਿਆਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ।
ਰਣਜੀਤ ਸਿੰਘ ਗਾਂਧੀ, ਪ੍ਰਧਾਨ Ludhiana ਪੈਟਰੋਲੀਅਮ ਡੀਲਰ ਐਸੋਸੀਏਸ਼ਨ ਤੋਂ। ਅੱਜ ਅਸੀਂ ਮੀਟਿੰਗ ਕੀਤੀ ਹੈ ਆਪਣੇ Ludhiana ਪੈਟਰੋਲੀਅਮ ਡੀਲਰ ਐਸੋਸੀਏਸ਼ਨ ਤਰਫੋਂ ਤੇ ਪੰਜਾਬ ਔਰ Ludhiana ਦੇ ਡੀਲਰ ਮਿਲ ਕੇ ਅਸੀਂ ਪੈਟਰੋ ਕਾਰਨੀਵਾਲ ਕਰ ਰਹੇ ਹਾਂ, ਜਿਹਦੇ 'ਚ ਸਾਡੇ ਪੰਜਾਬ ਦੇ ਤਿੰਨੋਂ ਹੀ ਸਟੇਟ ਆਫਿਸ ਦੇ ਹੈੱਡ ਉਹ ਸਾਡੇ ਕੋਲ ਸ਼ਿਰਕਤ ਕਰ ਰਹੇ ਨੇ। ਤੇ ਅਸੀਂ ਤੁਹਾਡੇ ਰਾਹੀਂ ਸਾਰੇ ਡੀਲਰ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਹਿੱਸਾ ਲਓ। ਔਰ ਇਸ ਪੈਟਰੋ ਮੇਲਾ 'ਚ ਕੁਝ ਖਾਸ ਚੀਜ਼ਾਂ ਨੇ, ਜੇਕਰ ਕਿ ਸਾਡੇ ਪੰਪਾਂ 'ਤੇ ਰੋਜ਼ਮੱਰਾ ਦੀ ਜੋ ਵੀ ਜ਼ਰੂਰਤ ਹੈਗੀ ਹੈ ਪੰਪ ਚਲਾਉਣ ਵਾਸਤੇ, ਜੇਕਰ ਪੇਵਰ ਹੈ, ਕੈਨੋਪੀ ਹੈ, ਸੋਲਰ ਹੈਗਾ, ਸਰਵੋ ਹੈਗਾ, ਟਾਇਰਸ ਹੈਗੇ ਹੈ, ਗੱਡੀਆਂ ਹੈਗੀਆਂ ਨੇ, ਸਾਰੇ ਜੋ ਵੀ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਉਹ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਲੈ ਕੇ ਆਏ ਹਾਂ, ਜਿਹਦੇ ਕਰਕੇ ਇੱਕ ਬਹੁਤ ਰੀਜ਼ਨੇਬਲ ਰੇਟ 'ਤੇ ਪੰਪ ਵਾਲੇ ਉਹਨਾਂ ਕੋਲੋਂ ਫੈਸਿਲਿਟੀਜ਼ ਲੈ ਸਕਦੇ ਨੇ, ਸੇਵਾਏਂ ਲੈ ਸਕਦੇ ਨੇ। ਤੇ ਤੁਹਾਡੇ ਰਾਹੀਂ ਅਸੀਂ ਸਾਰੇ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਤਰਫੋਂ ਔਰ PPDAP ਔਰ PDL ਤਰਫੋਂ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਰੇ ਡੀਲਰ ਭਰਾ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਸਾਡੀ ਕੰਪਨੀ ਜੇਕਰ ED ਸਾਹਿਬ IOC ਤੋਂ ਆ ਰਹੇ ਨੇ, state head BPC, state head HPC ਤੋਂ ਆ ਰਹੇ ਨੇ। ਔਰ ਜਿਹੜੀ ਵੀ ਆਪਣੀਆਂ ਕੋਈ ਵੀ ਡਿਮਾਂਡਾਂ ਹੈਗੀਆਂ ਨੇ, ਜੇਕਰ ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਹੈਗੀ ਹੈ, ਉਹਦੇ ਵਾਸਤੇ ਵੀ ਅਸੀਂ ਇੱਕ ਕੰਪਲੇਨ ਬਾਕਸ ਰੱਖ ਰਹੇ ਹਾਂ। ਜਿਨ੍ਹਾਂ ਨੂੰ ਕੋਈ ਸ਼ਿਕਾਇਤ ਹੈ, ਜਿਨ੍ਹਾਂ ਨੂੰ ਕੋਈ ਤਕਲੀਫ ਆ ਰਹੀ ਹੈ, ਉਹ ਆਪਣਾ ਉੱਥੇ ਦੇਣ, ਤੇ ਜਿਹਦੇ ਕਰਕੇ ਅਸੀਂ ਉਹਨਾਂ ਦੇ ਮੁੱਦਿਆਂ ਨੂੰ ਕੰਪਨੀ ਦੇ ਅਫਸਰਾਂ ਦੇ ਸਾਹਮਣੇ ਚੱਕ ਸਕੀਏ ਔਰ ਉਹਨਾਂ ਦਾ ਲਾਹਾ ਲੈ ਸਕੀਏ। ਧੰਨਵਾਦ। ਨਹੀਂ ਵਾਲੇ ਇਹ 'ਚ ਕੰਪਨੀ ਦੇ ਅਫਸਰ ਸਾਨੂੰ ਸੁਣਨ ਆ ਰਹੇ ਨੇ ਔਰ ਆਸ਼ੀਰਵਾਦ ਦੇਣ ਆ ਰਹੇ ਨੇ, ਜਿਹ 'ਚ ਕਿ ਸਾਡੇ ਡੀਲਰ ਭਰਾ ਉਹ 'ਚ ਵੱਧ ਤੋਂ ਵੱਧ ਸ਼ਿਰਕਤ ਕਰਨ ਔਰ ਆਪਣੀ ਗੱਲਾਂ ਨੂੰ ਰੱਖਣ।
ਮੇਰਾ ਨਾਮ ਗੁਰਿੰਦਰਪਾਲ ਸਿੰਘ ਤੇ ਅਸੀਂ ਇੱਕ ਪੈਟਰੋ ਮੇਲਾ ਆਰਗੇਨਾਈਜ਼ ਕਰ ਰਹੇ ਹੈਗੇ ਆ 18 ਤਰੀਕ ਫਰਾਈਡੇ ਵਾਲੇ ਦਿਨ। ਸਾਡੇ ਕੋਲ ਇੱਥੇ ਹਰ ਤਰ੍ਹਾਂ ਦੇ ਜੋ ਸਾਡੇ ਪੰਪ ਦੇ ਰਿਲੇਟਡ ਵੈਂਡਰ ਹੈਗੇ ਨੇ, ਜਿਵੇਂ ਟੈਂਕਰ ਹੋ ਗਏ, ਟਰੱਕ ਵਾਲੇ ਹੋ ਗਏ, ਆਪਣਾ ਸੋਲਰ ਵਾਲੇ, ਜਨਰੇਟਰ, ਈਵਨ ਸਾਡੇ ਵੈਲਨੈਸ ਸੈਕਟਰ ਦੇ ਬੰਦੇ ਆ ਗਏ, CCTV, fire fighting ਤੇ ਈਵਨ ਕੁਝ ਰਿਐਲਟੀ ਸੈਕਟਰ ਦੇ ਬੰਦੇ ਵੀ ਆ ਰਹੇ ਨੇ। ਅਸੀਂ ਪੈਟਰੋ ਮੇਲਾ ਆਰਗੇਨਾਈਜ਼ ਕਰ ਰਹੇ ਹੈਗੇ ਆ ਆਪਣੇ ਅਵੇਅਰਨੈਸ ਲਈ, ਡੀਲਰਾਂ ਦੇ ਅਵੇਅਰਨੈਸ ਲਈ, ਤੇ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਲੈ ਕੇ ਆ ਰਹੇ ਹਾਂ ਤਾਂ ਕਿ ਫੈਸਿਲਿਟੀਜ਼ ਜਿੰਨੀਆਂ ਵੀ ਹੋਣ, ਕਾਮਨ ਪਲੇਟਫਾਰਮ ਤੇ ਥਰੂ ਆਊਟ ਪੰਜਾਬ ਸਾਰੇ ਡੀਲਰਸ ਨੂੰ ਮਿਲਣ। ਸਾਡਾ ਮੇਨ ਰਹੇਗਾ ਇੱਥੇ ਕੰਪਨੀ ਨਵੀਂ MDG ਬਾਰੇ ਡਿਸਕਸ ਕਰਨਾ, ਕੁਝ ਪੁਆਇੰਟਸ ਜੋ ਕੰਪਨੀ ਰੇਜ਼ ਕਰਦੀ ਰਹਿੰਦੀ ਹੈ ਟਾਈਮ ਟੂ ਟਾਈਮ, ਉਹਦੇ ਬਾਰੇ ਡਿਸਕਸ਼ਨ ਕਰਨੀ, ਡੀਲਰਾਂ ਦਾ ਇੰਟਰੈਕਟ ਕਰਨਾ ਹੈਗਾ, ਪਲੱਸ ਸੇਫਟੀ ਰੀਜ਼ਨ ਕਰਨੇ ਨੇ। ਪੰਪਾਂ ਦੇ ਕੋਈ ਜਿਵੇਂ ਕੋਈ ਪ੍ਰੋਬਲਮ ਆਉਂਦੀ, ਵਾਰਦਾਤਾਂ ਹੁੰਦੀਆਂ, ਉਹਨੂੰ 'ਚ ਕਿਸ ਤਰੀਕੇ ਟੈਕਲ ਕਰਨਾ ਹੈਗਾ, ਉਹਦੇ ਬਾਰੇ ਨਾਲ ਡਿਸਕਸ ਕਰਨਾ ਹੈਗਾ। It will be start ਹੋਏਗਾ ਸਵੇਰੇ ਚਾਹ ਦੇ ਨਾਲ, ਬ੍ਰੇਕਫਾਸਟ ਨਾਲ, ਲੰਚ ਹੋਏਗਾ, ਕੰਪਨੀ ਆਫੀਸ਼ੀਅਲਸ ਆਉਣਗੇ, ਕਨਕਲੂਡ ਕਰਾਂਗੇ ਸ਼ਾਮੀ ਚਾਹ ਦੇ ਨਾਲ ਅਸੀਂ ਖਤਮ ਕਰ ਦਾਂਗੇ।
ਪੰਪ ਵੱਖ-ਵੱਖ ਕੰਪਨੀਆਂ ਦੇ ਵੱਖ-ਵੱਖ?
ਹਰ ਤਰ੍ਹਾਂ ਤਿੰਨੋਂ ਕੰਪਨੀਆਂ ਦੇ, ਇੰਡੀਅਨ ਆਇਲ, ਭਾਰਤ ਪੈਟਰੋਲੀਅਮ, ਹਿੰਦੁਸਤਾਨ ਪੈਟਰੋਲੀਅਮ, ਤਿੰਨੋਂ ਕੰਪਨੀਆਂ ਦੇ ਡੀਲਰਸ਼ਿਪ ਦੇ ਪੰਪ ਇੱਥੇ ਆਉਣਗੇ ਸਾਰੇ ਥਰੂ ਆਊਟ ਪੰਜਾਬ।
ਪੰਜਾਬ ਦੇ ਜਿਹੜੇ ਪੰਪ ਆ, ਉਹਨਾਂ ਨੂੰ ਕੀ ਸੁਨੇਹਾ ਕੀ ਆ?
ਜਨਾਬ, ਜ਼ਰੂਰ ਸਾਰੇ ਆਣ ਜੀ, ਸਦਕੇ ਆਣ ਇੱਥੇ। ਇੱਥੇ ਇਹੀ ਅਵੇਅਰਨੈਸ ਹੈਗੀ ਹੈ, ਇਕੱਠੇ ਹੋਵਾਂਗੇ ਤਾਂ ਬੜੀ ਚੀਜ਼ ਆਈ ਓਪਨਰ ਸਾਡੀ ਹੋਏਗੀ, ਬੜੀ ਚੀਜ਼ਾਂ ਖੁੱਲਣਗੀਆਂ, ਨਵੇਂ ਚੀਜ਼ ਸੈਕਟਰ ਖੁੱਲਣਗੇ ਸਾਡੇ। ਬਹੁਤ ਅਲੱਗ ਤਰ੍ਹਾਂ ਦੇ ਵੈਂਡਰਸ ਆ ਰਹੇ ਨੇ। ਤੁਹਾਨੂੰ ਆਪਣੇ ਪੰਪਾਂ ਦੇ ਰਿਲੇਟਡ ਜੋ ਆਮ ਤੌਰ ਤੇ ਰੂਟੀਨ ਦੀ ਚੀਜ਼ਾਂ ਚਾਹੀਦੀਆਂ ਨੇ, ਉਹ ਇੱਕ ਕਾਮਨ ਜਗ੍ਹਾ ਤੇ ਆ ਰਹੀਆਂ ਨੇ। ਤੋ ਇੱਕ ਚੰਗੇ ਵੈਂਡਰਸ ਆਉਣਗੇ, ਤੁਹਾਡੀ ਸਰਵਿਸਿਜ਼ ਵਧੀਆ ਮਿਲਣਗੀਆਂ।
ਸਰ, ਇਹ ਪਹਿਲੀ ਵਾਰੀ ਹੋ ਰਿਹਾ ਜੀ?
ਬਹੁਤ ਸਾਲ ਪਹਿਲਾਂ ਵੀ ਹੋਇਆ ਸੀਗਾ, ਪਰ ਅਸੀਂ ਉਸ ਤੋਂ ਬੈਟਰ ਵੇ ਤੇ ਹੋਰ ਗ੍ਰੈਂਡ ਵੇ ਕਰ ਰਹੇ ਹੈਗੇ ਹਾਂ। ਇਹ 5-7 ਸਾਲ ਬਾਅਦ ਕਰ ਰਹੇ ਹਾਂ ਅਸੀਂ।
ਜਿਸ ਤਰੀਕੇ ਨਾਲ ਸੇਫਟੀ ਮੈਜ਼ਰਮੈਂਟ ਦਾ ਤੁਸੀਂ ਜ਼ਿਕਰ ਕੀਤਾ, ਆਮ ਤੌਰ ਤੇ ਘਟਨਾਵਾਂ ਹੁੰਦੀਆਂ, ਉਹ ਵੀ ਮੁੱਦੇ ਡਿਸਕਸ ਹੋਣਗੇ?
ਬਿਲਕੁਲ ਹੋਣਗੇ ਜੀ। ਅਸੀਂ ਨਵੀਂ ਨਵੀਂ ਟੈਕਨੋਲੋਜੀ ਚੀਜ਼ਾਂ ਨਾਲ ਹੋਰ ਲੈ ਕੇ ਆ ਰਹੇ ਹੈਗੇ ਹਾਂ। ਅੱਛੇ ਵੈਂਡਰਸ ਆ ਰਹੇ ਨੇ, ਅੱਛੀ ਕੰਪਨੀ ਆ ਰਹੀਆਂ ਨੇ, ਰਿਪਿਊਟਡ ਬੰਦੇ ਆ ਰਹੇ ਸਾਰੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।